ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਰਜਨੀਸ਼ ਤਿਮਾਨ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂਬਰਸ਼ਿਪ ਅਭਿਆਨ ਚਲਾਇਆ ਗਿਆ, ਜਿਸ ਵਿੱਚ ਸਮੂਹ ਲੁਧਿਆਣਾ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਦਿਨੋ ਦਿਨ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਮਜ਼ਬੂਤੀ ਮਿਲ ਰਹੀ ਹੈ। ਹੁਣ ਉਹ ਦਿਨ ਦੂਰ ਨਹੀਂ ਜਦੋਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਅਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੇਗੀ।
ਜਨਤਾ ਪਾਰਟੀ ਦੀ ਮੈਂਬਰਸ਼ਿਪ ਅਭਿਆਨ ਦੀ ਜਿਸ ਢੰਗ ਦੇ ਨਾਲ ਮੋਦੀ ਜੀ ਨੇ ਪਰਸੋਂ ਦਿੱਲੀ ਤੋਂ ਕੀਤੀ ਸੀ ਔਰ ਕੱਲ੍ਹ ਜਾਖੜ ਸਾਹਿਬ ਨੇ ਚੰਡੀਗੜ੍ਹ ਤੋਂ ਪੰਜਾਬ ਦਾ ਆਗਾਜ਼ ਕੀਤਾ, ਉਸੇ ਕੜੀ ਦੇ ਵਿੱਚ ਅੱਜ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਰਕਰਾਂ ਵੱਲੋਂ ਮੈਂਬਰਸ਼ਿਪ ਅਭਿਆਨ ਦੀ ਆਗਾਜ਼ ਕੀਤਾ ਗਿਆ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਸਾਡੇ ਸੂਬੇ ਦੇ ਜਨਰਲ ਸੈਕਟਰੀ ਰਠੌਰ ਸਾਹਿਬ ਸ਼ਾਮਲ ਹੋਏ ਔਰ ਸਾਰੇ ਕਾਰਜਕਰਤਾ ਨੇ ਰਲ ਮਿਲ ਕੇ ਇਸ ਮੌਕੇ ਤੇ ਮਿਸ ਕਾਲ ਮਾਰ ਕੇ ਆਪਣੀ ਪ੍ਰਾਇਮਰੀ ਮੈਂਬਰਸ਼ਿਪ ਲਈ ਔਰ ਆਉਣ ਵਾਲੇ ਸਮੇਂ 'ਚ ਜੋ ਲੁਧਿਆਣੇ ਦਾ ਸਾਡਾ ਲਕਸ਼ ਆ, ਇੱਕ ਬੂਥ ਤੇ 300 ਮੈਂਬਰ ਦਾ, ਅਸੀਂ ਉਹ ਲਕਸ਼ ਰੱਖ ਕੇ ਚੱਲ ਰਹੇ ਹਾਂ, ਉਹਨੂੰ ਪੂਰਾ ਕਰਨਾ। 25 ਸਤੰਬਰ ਤੱਕ ਜੋ ਭਾਰਤੀ ਜਨਤਾ ਪਾਰਟੀ ਦਾ ਰਾਸ਼ਟਰੀ ਲਕਸ਼ ਆ 10 ਕਰੋੜ ਮੈਂਬਰਸ਼ਿਪ ਦਾ, ਅਸੀਂ ਉਹਨੂੰ ਪੂਰਾ ਕਰਨਾ। ਔਰ ਜਿੱਡਾ ਭਾਰੀ ਵਰਕਰਾਂ ਦਾ ਉਤਸ਼ਾਹ ਮਿਲ ਰਿਹਾ ਔਰ ਪਹਿਲੇ ਦਿਨ ਦੇ ਵਿੱਚ ਹੀ 1 ਕਰੋੜ ਤੋਂ ਜ਼ਿਆਦਾ ਮੈਂਬਰਸ਼ਿਪ ਹੋ ਚੁੱਕੀ ਆ, ਤਾਂ ਇਹ ਲਕਸ਼ ਸਾਨੂੰ ਬੜਾ ਛੋਟਾ ਲੱਗ ਰਿਹਾ ਔਰ ਇਹ ਕਿਸੇ ਵੱਡੇ ਲਕਸ਼ ਵੱਲ ਨੂੰ ਭਾਰਤੀ ਜਨਤਾ ਪਾਰਟੀ ਵਧ ਰਹੀ ਹੈ।
ਅੱਜ ਦੇਖੋ, ਬੜੀ ਵਧੀਆ ਜਿਹੜਾ ਸਾਡਾ ਕਾਰਿਆਕਰਤਾ ਨੇ ਅੱਜ ਬੜੀ ਵੱਡੀ ਮਾਤਰਾ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਆਫਿਸ 'ਚ ਆਏ ਨੇ। ਆਗਮਨ ਹੋਇਆ ਮਾਨਯੋਗ ਪੰਜਾਬ ਦੇ ਮਹਾਮੰਤਰੀ ਰਕੇਸ਼ ਰਠੌਰ ਜੀ ਦਾ। ਉਹਨਾਂ ਦੇ ਆਗਮਨ ਦੇ ਉੱਤੇ ਅੱਜ ਮੈਂਬਰਸ਼ਿਪ ਜਿਹੜੀ ਲੁਧਿਆਣੇ ਦੀ ਔਨ ਕੀਤੀ ਗਈ ਹੈ ਸਾਡੇ ਡਾਇਨਮਿਕ ਲੀਡਰ ਮਾਨਯੋਗ ਰਜਨੀਸ਼ ਧੀਮਾਨ ਜੀ ਦੇ ਨੇਤਰਤਵ ਦੇ ਵਿੱਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਵੱਧੋ ਵੱਧ ਇੱਥੇ ਲੁਧਿਆਣੇ 'ਚ ਮੈਂਬਰਸ਼ਿਪ ਕਰਕੇ ਅਸੀਂ ਪੂਰੀ ਆਵਾਮ ਨੂੰ, ਪੂਰੇ ਸਮਾਜ ਨੂੰ ਇਸ ਪਾਰਟੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਮਕਸਦ ਦੇਸ਼ ਨੂੰ ਅੱਗੇ ਲੈ ਕਰਕੇ ਜਾਣਾ ਔਰ ਬੜੀ, ਜਿੱਦਾਂ ਮੈਂ ਹਮੇਸ਼ਾ ਬੋਲਦਾ ਵਾਂ, ਸਾਡੀ ਪਾਰਟੀ ਬੜੀ ਸੇਵਾ, ਨਿਮਰਤਾ, ਸ਼ਰਧਾ ਦੇ ਨਾਲ ਹਮੇਸ਼ਾ ਹੀ ਸਾਰੇ ਦਾ ਸਾਰਾ ਕੰਮ ਜਿਹੜਾ ਹੈ ਉਹ ਭਾਰਤ ਵਰਸ਼ ਵਾਸਤੇ ਸਾਡੀ ਪਾਰਟੀ ਕਰ ਰਹੀ ਹੈ, ਕਰੇਗੀ ਔਰ ਇਹਨੂੰ ਹੀ ਜਿਹੜਾ ਅੱਗੇ ਲੈ ਕਰਕੇ ਜਾਵਾਂਗੇ। ਇੰਨਾ ਹੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਦੇ ਵਿੱਚ ਇੱਕ ਆਜ਼ਾਦੀ ਔਰ ਆਪਣਾ ਦੇਸ਼ ਅੱਗੇ ਲੈ ਕਰਕੇ ਇੱਕ ਨੰਬਰ ਤੇ ਪੂਰੇ ਵਰਲਡ ਦੇ ਵਿੱਚ ਜਿਹੜਾ ਮੁਹਿੰਮ ਉਹ ਅੱਗੇ ਅਸੀਂ ਚਲਾਵਾਂਗੇ। ਭਾਰਤ ਮਾਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।